ਦਾ ਸਾਰ ਲਾਈ ਆ ਗਾਤਰੇ ਤੋਂ ਫੜ ਕੇ ਰਨ ਤੂ ਆ ਛੋ ਇੰਨਾ ਜਿਆਦਾ ਧੱਕਾ ਹੋ ਰਿਹਾ ਆ ਇਹ ਜਿਹੜਾ ਟੂਲਪਲਾਜਾ ਇਹ ਵੈਸੇ ਵੀ ਕਾਗਜ਼ਾਂ ਵਿੱਚ ਗਲਤ ਲੱਗਾ ਹੋਇਆ 10 ਕਿਲੋਮੀਟਰ ਜਲੰਧਰਵਾਲ ਨੂੰ ਜਾਂਦਾ ਇਹ ਇਹ ਹੁਸ਼ਾਰਪੁਰ ਜिले ਲੱਗਾ ਹੋਇਆ ਹੁਸ਼ਾਰਪੁਰ ਜ਼ਿਲ੍ਹੇ ਚ ਇਹਦੀ ਜਿਹੜੀ ਜਗ੍ਹਾਉ ਨਹੀਂ ਬਣਦੀ ਇਹਦੀ ਜਗ੍ਹਾ ਜਿਹੜੀ ਗਾਂ ਜਲੰਧਰਵਾਲ ਨੂੰ ਮਣੀ 10 ਕਿਲੋਮੀਟਰ ਗਾਂ ਜਾ ਕੇ ਕਿਉਂਕਿ ਜਿਹੜਾ ਮਾਨਸਰ ਟੂਲਪਲਾਇਆ ਲੱਗਾ 40 ਕਿਉ ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਪੇ 40 ਕਿਲੋਮੀਟਰ ਦੇ ਏਰੀਆ ਦੇ ਵਿੱਚ ਟੂਲਪਾਚਾ ਨਹੀਂ ਲਾ ਸਕਦੇ ਤੇ ਜੜ ਕੇ ਇਹ ਉਹਦੇ ਅੰਦਰ ਲੱਗਾ ਹੋਏ ਤੋਂ 10 ਕਿਲੋਮੀਟਰ ਗਾਂਹ ਜਾ ਕੇ ਟੂਲਪਾਚਾ ਲੱਗਦਾ ਗਲਤ ਟੂਲਪਾਚਾ ਲੱਗਾ ਹੋਇਆ ਤੇ ੱੱਕਾ ਇੰਨਾ ਇੱਕ ਬੰਦੇ ਦੇ ਨਹੀਂ ਬਹੁਤ ਬੰਦਿਆਂ ਦੇ ਇਦਾਂ ਜਿੱਦਾ ਕੋਈ ਜੰਮੂ ਆਉਂਦਾ ਕੋ ਦਿੱਲੀੋਂ ਆਉਂਦਾ ਕੋਈ ਫਗਵਾੜੇੋਂ ਕੋ ਲੁਧਿਆਣੇੋਂ ਆਦਾ ਇੱਥੇ ਬੱਤਮਝ ਕਾਦੇ ਬੰਦਿਆਂ ਦੇ ਜੁੱਤੀਆਂ ਮਾਰਦੇ ਆ ਉਹ ਸਿਰਫ ਬੰਦੇ ਡਰਦੇ ਕਰਨ ਦੇ ਵਿੱਚ ਲੋ ਅਸੀਂ ਕੀ ਪਰਚਾ ਕਰਾਉਣਾ ਆ ਵੀ ਇਹ ਦਵਾ ਲੈਂਦੇ ਇੱਥੇ ਕੁੱਟ ਕੱਟ ਕੇ ਇੱਕ ਨਹੀਂ ਇਹ ਪਹਿਲੀ ਵਾਰ ਦਾ ੱੱਕਾ ਨਹੀਂ ਬਹੁਤ ਵਾਰੀ ਦਾ ੱੱਕਾ ਹੋਇਆ ਸੋ ਜਿਹੜੀ ਜਿਹਦਾ ਜੀ ਹੁਣਾਂ ਦੀ ਇਹ ਨਹੀਂ ਦਸਤਾ ਦੀ ਜਿਹੜੀ ਵਿਆਦਵੀ ਕੀਤੀ ਆ ਸੋ ਪੂਰੀ ਭਾਰਤ ਦੀ ਕਿਸਾਨ ਜੁਨੇ ਨਿਹੰਗ ਸਿੰਘ ਜਥੇਵੰਦੀ ਜਿੰਨੀਆਂ ਜਥੇਵੰਦੀ ਅਸੀਂ ਡਟ ਕੇ ਨਾਲ ਖੜੇ ਆ ਬਿਲਕੁਲ ਪਰਚਾ ਕਰਾ ਕੇ ਉਠਾਂਗੇ ਸੋ ਨਿਹੰਗ ਸ੍ਰੀ ਅਕਾਲ ਇਹਦੇ ਹੁਣ ਹਲੇ ਤਾਂ ਸ਼ੁਰੂ ਹੋਇਆ ਕੰਮ ਜੇਕਰ ਇਹਨਾਂ ਨੂੰ ਫੜ ਕੇ ਪੁਲਿਸ ਨੇ ਅੰਦਰ ਨਾ ਦਿੱਤਾ ਉਹ ਕੌਣ ਦਾ ਮਤਰੇ ਵੀ ਅਸੀਂ ਪ੍ਰਸ਼ਾਸਨ ਨੂੰ ਹੀ ਨਾ ਦੰਦੇ ਆ ਇਹ ਮੀਨਾ ਦੰਦਣ ਜੋ ਕਰਜ਼ੀ ਕਰਦੇ ਹੁਣ ਜੇ ਨਾ ਕੀ ਦਿੱਤਾ ਤੇ ਕੱਲ ਨੂੰ ਭੱਡੇ ਬੱਦਰ ਤੇ ਸਾਰਾ ਕੁਝ ਬੰਦ ਮਿਲੂਗਾ ਤੁਹਾਨੂੰ ਅੱਜ ਅਸੀਂ ਆਪਣੇ ਜਥੇਬੰਦੀ ਦੇ ਮਿੱਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਹਾਂ ਡਾਂਡੇ ਵੱਲ ਨੂੰ ਜਾ ਰਹੇ ਸੀਗੇ ਤੇ ਜਦੋਂ ਅਸੀਂ ਟੋਲ ਪਲਾਜ਼ਾ ਚਲਾੰਗ ਤੇ ਆਏ ਆ ਤੇ ਗੱਡੀ ਮੇਰੀ ਲੰਘ ਗਈ ਆ ਦੂਜੀ ਗੱਡੀ ਜਿਹੜੀ ਮਗਰ ਆਉਂਦੀ ਸੀਗੀ ਉਸ ਗੱਡੀ ਨੂੰ ਟੋਲ ਪਲਾਜ਼ਾ ਚਲਾੰਗ ਵਾਲੇ ਜਦੋਂ ਮੋਰੇ ਬੈਰੀਅਰ ਕਰਤਾ ਰੋਕ ਕੇ ਕਹਿਣ ਲੱਗੇ ਟੈਕਸ ਪਾਉ ਉਹਨੇ ਕਾਰਡ ਦਿਖਾਇਆ ਸਾਡੇ ਕੋ ਕਾਰਡ ਆ ਕਹਿੰਦੇ ਇੱਥੇ ਕਾਰਡ ਨਹੀਂ ਚੱਲਦਾ ਕਾਰਡ ਵੜ ਕੇ ਜੇਬ ਚ ਖੋਲਿਆ ਤੇ ਕਿੰਨਾ ਝੰਡਾ ਚੱਲਦਾ ਕਾਰਡ ਲੈ ਕੇ ਇਹਨੂੰ ਬੰਦਾ ਦੌੜ ਗਿਆ ਇੱਕ ਤਾਂ ਸਾਡੇ ਡਾਕੂਮੈਂਟ ਖੋਏ ਦੂਜਾ ਉਸ ਤੋਂ ਬਾਅਦ ਟੋਲ ਭਲਾਤੀ ਵਾਲਿਆਂ ਦਾ ਕੋਈ ਇੱਥੇ ਮੈਨੇਜਰ ਥੋਨੂ ਥੋਨੂ ਆ ਔਰ ਬੰਦਿਆਂ ਨੂੰ ਹਿਸ਼ਾਰਾ ਕਰਕੇ ਹਜੂਮ ਦਾ ਹਜੂਮ ਸਾਡੇ ਮਗਰ ਲਾਤਾ ਜੇ ਲੈ ਬੱਚੋ ਸਾਡੇ ਕਰਕਾਰਾਂ ਦੀ ਵਿਆਪਤੀ ਹੋਈ ਆ ਸਾਡੀਆਂ ਦਸਤਾਰਾਂ ਨੂੰ ਹੱਥ ਪਾਇਆ ਤੇ ਜੋ ਕੁਛੇ ਬੋਲੇ ਆ ਉਹ ਵੀ ਬਹੁਤ ਸਾਲ ਪਹਿਲੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀਆਂ ਆਗੂਆਂ ਨੂੰ ਫੋਨ ਕੀਤੇ ਆਪਣੇ ਵਰਕਰਾਂ ਨੂੰ ਫੋਨ ਕੀਤੇ ਉਦੋਂ ਫੇ ਜਦੋਂ ਇਹ ਇਕੱਠੇ ਹੋਇਆ ਟੋਪਲਾਜਾ ਫ੍ਰੀ ਕਰਦੇ ਆ ਅੱਜ ਅਸੀਂ ਟੋਪਲਾਜਾ ਫ੍ਰੀ ਕਰਕੇ ਬੈਠੇ ਆ ਜਿੰਨਾ ਚਿਰ ਇਹਨਾਂ ਦੇ ਉੱਤੇ ਇਹਨਾਂ ਦੇ ਗੁੰਡੇ ਅਸਰਾਂ ਦੇ ਨਹੀਂ ਪਰਚਾ ਹੋ ਜਾਂਦਾ ਸੋਨੂ ਆ ਸੋਨੂ ਦੀ ਟੀਮ ਆ ਸੋਨੂ ਨੇ ਸਾਰਾ ਘਾਰਾ ਕਰਕੇ ਲੜਾਈ ساری सोनू ਨੇ ਵਧਾਈ ਆ ਨਾਲ ਇੱਕ ਮੁੰਡਾ ਹੋਰ ਗਿਆਨੀ ਸੀਗਾ ਜਿੰਨਾ ਜਰ ਇਹਨਾਂ ਦੇ ਪਰਚਾ ਨਹੀਂ ਹੁੰਦਾ ਉਹਨਾਂ ਜਰ ਕਿਸੇ ਵੀ ਕੀਮਤ ਵਿੱਚ ਇਹ ਤੌਰ ਪਲਾਜਾ ਨਹੀਂ ਛੱਡਿਆ ਜਾਊਗਾ ਨਹੀਂ ਉਹਨਾਂ ਜਰ ਜਾਵਾਂਗੇ ਮਰਨਾ ਮਨਜ਼ੂਰ ਹੈ ਵੀਡੀਓ ਸਾਡੇ ਕੋਲ ਆ ਬਣੀਆ ਆ ਕੈਮਰੇ ਆ ਦੇ ਵਿੱਚ ਆਨ ਰਿਕਾਰਡ ਆ ਜੋ ਕੋਈ ਨਹੀਂ ਕੀ ਤਾਂ ਮੰਦ ਭਾਗਾ ਲੋਕ ਦੂਰੋਂ ਉੱਡਿਓ ਚੱਲ ਕੇ ਕੋਈ ਹਮਾਤਲ ਤੋਂ ਕੋਈ ਕਿਧਰੋਂ ਦਿੱਲੀੋਂ ਆਵਾਇਆ ਤੇ ਲੋਕਾਂ ਦੇ ਨਾਲ ਇੱਥੇ ਤੱਕ ਇੱਥੇ ਪੰਜਾਬ ਦੇ ਵਿੱਚੋਂ ਇਸ ਤੋਂ ਬਲੈਚੇ ਗੁੰਡਾ ਕਰਦੀ ਹੁੰਦੀ ਆ ਪਰ ਜੇ ਗੁੰਡਾ ਕਾਟੇ ਇਹਨਾਂ ਦੀ ਬੰਦ ਕਰਨ ਦੇ ਲਈ ਅਸੀਂ ਧਰਨਾ ਲਈ ਬੈਠਿਆ ਉਹ ਨਜ਼ਰ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਸਰਕਾਰ ਪ੍ਰਸ਼ਾਸਨ ਇਹਨਾਂ ਗੁੰਡੇਾਂ ਅਨਸਰਾਂ ਦੇ ਉੱਤੇ ਨਹੀਂ ਕਾਰਵਾਈ ਕਰਕੇ ਇਹਨਾਂ ਨੂੰ ਫੜ ਕੇ ਅੰਦਰ ਦਿੰਦੀ ਸਰ ਇਹ ਸਾਰੇ ਮੈਂ ਤੇ ਇੱਥੇ ਉਦੋਂ ਮੌਜੂਦ ਨਹੀਂ ਸੀਗਾ ਮੈਂ ਤਾਂ ਬਾਹਰ ਸੀਗਾ ਮੈਨੂੰ ਕਾਲ ਆਈ ਸੀਗੀ ਵੀ ਇਦਾਂ ਕਰ ਕੁਛ ਇੱਥੇ ਬੰਦੀ ਵਾਲੀ ਗੱਡੀ ਦੇ ਨਾਲ ਨਾ ਮਤਲਬ ਪ੍ਰੋਬਲਮ ਜੀ ਹੋਈ ਆ ਤੇ ਉਦੋਂ ਮੈਂ ਆ ਪਰ ਮੈਂ ਆਣ ਕੇ ਜਦੋਂ ਦੇਖਿਆ ਆ ਪਾ ਸੀਸੀਟੀਵੀ ਵੀ ਦੇਖੀ ਆ ਤੇ ਉਸ ਟਾਈਮ ਮੈਂ 15-20 ਮਿੰਟ ਬਾਅਦ ਆਇਆ ਜੋ ਵੀ ਇਨਸੀਡੈਂਟ ਹੋਇਆ ਸੀ ਠੀਕ ਹੈ ਜੀ ਉਸ ਤੋਂ ਬਾਅਦ ਚਲੋ ਸ਼ਾਂਤ ਕਰਵਾਇਆ ਦੋਲੇ ਆਪਾਂ ਬੈਠ ਕੇ ਗੱਲ ਕੀਤੀ ਹੈ ਪਰ ਇਹ ਅਚਲੀ ਨਾ ਹੋਇਆ ਕੀ ਸੀ ਵੀ ਇਹ ਦੋ ਜਥੇਬੰਦੀਆਂ ਰਾਜੇਵਾਲ ਯੂਨੀਅਨ ਦੀਆਂ ਗੱਡੀਆਂ ਸੀਗੀਆਂ ਇੱਕ ਦੇ ਮੋਰੇ ਝੰਡਾ ਲੱਗਾ ਸੀ ਇੱਕ ਲੈਨਚੋਂ ਨਿਕਲ ਗਈ ਆ ਉਹਦੀ ਵੀ ਸੀਸੀਟੀਵੀ ਹੈਗੀ ਆ ਇੱਕ ਦੇ ਮੋਰੇ ਝੰਡਾ ਨਹੀਂ ਸੀ ਲੱਗਾ ਜਿਹੜਾ ਕਿ ਮੁੰਡਿਆਂ ਨੇ ਇੱਥੇ ਰੋਕਿਆ ਤੇ ਆਈ ਕਾਰਡ ਉਹਨਾਂ ਨੂੰ ਕਿਹਾ ਜੀ ਵੈਲਟ ਨਹੀਂ ਆ ਤੁਸੀਂ ਝੰਡਾ ਲਾਓ ਇਸ ਚੀਜ਼ ਤੋਂ ਹੀ ਉਹਨਾਂ ਦੀ ਤਕਰਾਰ ਹੋਈ ਆ ਤੇ ਇੱਕ ਦੂਜੇ ਨਾਲ ਖੇਚਤ ਹੋਈ ਆ ਬਾਕੀ ਜੋ ਵੀ ਇੱਥੇ ਹੋਇਆ ਉਹ ਸਾਰਾ ਸੀਸੀਟੀਵੀ ਵਿੱਚ ਹੈ ਕਿਉਂ ਰੋਲ ਬਲਾਜ ਦੇ ਘਟੋ ਘਟ 100 ਕੈਮਰਾ ਲੱਗਾ ਹੋਇਆ ਹੈ ਤੇ ਇੱਥੇ ਬੜਾ ਸ਼ਾਂਤ ਮੋਲ ਸੀ ਕੁਛ ਨਹੀਂਗਾ ਉਦੋਂ ਬਾਅਦ ਚ ਕੁਛ ਪਰਸਨ ਰੰਜਿਸ਼ ਕਰਕੇ ਪਰਸਨ ਮੇਨਾ ਰੰਜਿਸ਼ ਕਰਕੇ ਬਾਬਾ ਲਖਵੀਰ ਸਿੰਘ ਤੇ ਇੱਕ ਉਹਨਾਂ ਦਾ ਬਰਦਰ ਆ ਤਲਵਿੰਦਰ ਉਹ ਉੱਥੇ ਆ ਗਿਆ ਜੀ ਉਹਨਾਂ ਨੇ ਮੁੜ ਕੇ ਰੋਡ ਵੀ ਅੱਧਾ ਪੌਣਾ ਘੰਟਾ ਬਲੌਕ ਕੀਤਾ ਗਾਲੀ ਗਲੋਚ ਵੀ ਇੱਥੇ ਕਾਫੀ ਮਤਲਬ ਹੋਇਆ ਸਾਰਾ ਸੀਸੀਟੀਵੀ ਦੇ ਵਿੱਚ ਆ ਸਾਡੇ ਮੁਲਾਜ਼ਮਾਂ ਨੇ ਕਿਤੇ ਜੁਤਾ ਨਹੀਂ ਮੁਲਾਜ਼ਮਾਂ ਸੱਟ ਲੱਗੀ ਆ ਜੀ ਇੱਕ ਮੁੰਡਾ ਵਿਜੇ ਆ ਉਹ ਐਡਮਿਟ ਆ ਇੱਕ ਲੇਡੀ ਸੀਗੀ ਉਹਦੇ ਨਾਲ ਖਿੱਚਤੋਈ ਕੀਤੀ ਗਈ ਉਹਨੂੰ ਗਾਲੀ-ਕਲੋਚ ਵੀ ਕੀਤਾ ਗਿਆ ਉਹਨੂੰ ਗਲਤ ਟੱਚ ਵੀ ਕਰਨ ਵੀ ਕੀਤਾ ਗਿਆ ਇਹਨਾਂ ਨੇ ਠੀਕ ਹੈ ਜੀ ਔਰ ਉਹਦੇ ਇੱਕ ਸੱਟ ਪੈਰ ਤੇ ਡੰਡਾ ਵੀ ਮਾਰਿਆ ਇਹਨਾਂ ਨੇ ਕਿਸਾਨਾਂ ਨੇ ਕਿ ਕਿਹੜੇ ਆਈ ਕਾਰਡ ਤੁਸੀਂ ਮੋਰੇ ਜੇ ਇਹ ਆਈ ਕਾਰਡ ਸਾਰੇ ਜਾਲੀ ਆ ਜੀ ਆ ਇਹ ਆਈ ਕਾਰਡ ਜਿੰਨੇ ਵੀ ਹੈਗੇ ਆ ਨਾ ਇਹ ਸਾਰੇ ਫੋਟੋਕਾਪੀਆਂ ਕਰਾ-ਕਰਾ ਕੇ ਘਟੋ-ਘਟ ਸਾਡੇ ਕੋਲ ਹਜ਼ਾਰਾਂ ਕਾਰਡ ਲੱਖਾਂ ਚ ਕਾਰਡ ਪਿਆ ਇੱਥੇ ਤੇ ਇਸ ਕਰਕੇ ਅਸੀਂ ਵੀ ਮਤਲਬ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਜਥੇ ਬੰਦੀ ਦਾ ਕਾਰਡ origignal ਆ ਜਾਂ ਇਹ duplicate ਆ ਇਸ ਕਰਕੇ ਜਦੋਂ ਪਿੱਛੇ ਜੇ ਲੁਧਿਆਣੇ ਟੋਲ ਤੇ ਮਤਲਬ ਧਰਨਾ ਲੱਗਾ ਸੀ ਉਹਨਾਂ ਨੇ ਖੁਦ ਗਿਆ ਸੀਗਾ ਵੀ ਸਾਡੀ ਇਕਾਈ ਕਾਰ ਜਿਹੜਾ ਹੈਗਾ ਇੱਕ ਪਛਾਣ ਪੱਤਾ ਰਕਸਾਂ ਜੱਥੇਬੰਦੀ ਦੀ ਵੀ ਆਈ ਗਾ ਟੋਲ ਫਰੀ ਵਾਸਤੇ ਨੀਗਾ ਹਾਂ ਜਦੋਂ ਇੱਥੇ ਬਿੱਲਾ ਲੱਗਾ ਹੋਊਗਾ ਮੋਰੇ ਝੰਡਾ ਲੱਗਾ ਹੋਊਗਾ ਉਹਦਾ ਸਾਰ ਨਹੀਂ ਆ ਗਾਤਰੇ ਤੋਂ ਫੜ ਕੇ ਨੇ ਤੂਆ ਸੋ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਆ ਇਹ ਜਿਹੜਾ ਟੂਲਪਲਾਜਾ ਇਹ ਵੈਸੇ ਵੀ ਕਾਗਜ਼ਾਂ ਵਿੱਚ ਗਲਤ ਲੱਗਾ ਹੋਇਆ 10 ਕਿਲੋਮੀਟਰ ਜਲੰਧਰ ਵੱਲ ਨੂੰ ਜਾਂਦਾ ਹੈ ਇਹ ਇਹ ਹਸ਼ਰਪੁਰ ਜ਼ਿਲ੍ਹੇ ਲੱਗਾ ਹੋਇਆ ਹਸ਼ਰਪੁਰ ਜ਼ਿਲ੍ਹੇ ਚ ਇਹਦੀ ਜਿਹੜੀ ਜਗ੍ਹਾ ਉਹ ਨਹੀਂ ਬਣਦੀ ਇਹਦੀ ਜਗ੍ਹਾ ਜਿਹੜੀ ਗਾਂ ਚੰਦਰਵਾਲ ਨੂੰ ਬਣੇ 10 ਕਿਲੋਮੀਟਰ ਗਾਂ ਜਾ ਕੇ ਕਿਉਂਕਿ ਜਿਹੜਾ ਮਾਨਸਰ ਟੂਲਪਲਾ ਲੱਗਾ 40 ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਵੀ 40 ਕਿਲੋਮੀਟਰ ਦੇ ਏਰੀਆ ਦੇ ਵਿੱਚ ਟੂਲਪਲਾ ਚਾ ਨਹੀਂ ਲਾ ਸਕਦੇ ਤੇ ਜੜ ਕੇ ਇਹ ਉਹਦੇ ਅੰਦਰ ਲੱਗਾ ਹੋਇਆ ਤਾਂ 10 ਕਿਲੋਮੀਟਰ ਗਾਂ ਜਾ ਕੇ ਟੂਲਪਲਾ ਚ ਲੱਗਦਾ ਹੈ ਗਲਤ ਟੂਲਪਲਾ ਚ ਲੱਗਾ ਹੋਇਆ ਤੇ ੱੱਕਾ ਇੰਨਾ ਇੱਕ ਬੰਦੇ ਦੇ ਨਹੀਂ ਬਹੁਤ ਬੰਦਿਆਂ ਦੇ ਇਦਾਂ ਜਿੱਦਾ ਕੋਈ ਜੰਮੂ ਆਉਂਦਾ ਕੋ ਦਿੱਲੀੋਂ ਆਉਂਦਾ ਕੋਈ ਮਾ ਫਗਵਾੜੇ ਕੋਲ ਲੁਧਿਆਣੇ ਉਹਦਾ ਇੱਥੇ ਬਤਮੇ ਜਿਹੜੇ ਬੰਦਿਆ ਦੇ ਜੁੱਤੀਆਂ ਮਾਰਦੇ ਆ ਉਹ ਸਿਰਫ ਬੰਦੇ ਡਰਦੇ ਕਰਨ ਦੇ ਵਿੱਚੋਂ ਅਸੀਂ ਕੀ ਪਰਚਾ ਕਰਾਉਣਾ ਆ ਵੀ ਇਹ ਦਿਵਾ ਲੈਂਦੇ ਇੱਥੇ ਕੁੱਟ ਕੱਟ ਕੇ ਇੱਕ ਨਹੀਂ ਇਹ ਪਹਿਲੀ ਵਾਰ ਦਾ ਧੱਕਾ ਨਹੀਂ ਬਹੁਤ ਵਾਰੀ ਧੱਕਾ ਹੋਇਆ ਤੇ ਸੋ ਜਿਹੜੀ ਜਹਿਦਾ ਜੀ ਹੁਣਾਂ ਦੀ ਨਹੀਂ ਦਸਤਾ ਦੀ ਜਿਹੜੀ ਬਿਆਦਵੀ ਕੀਤੀ ਆ ਸੋ ਪੂਰੀ ਭਾਰਤ ਦੀ ਕਿਸਾਨ ਜੂਨੇ ਨਿਹੰਗ ਸਿੰਘ ਜਥੇਵੰਦੀ ਜਿੰਨੀਆਂ ਜਥੇਵੰਦੀ ਅਸੀਂ ਡਟ ਕੇ ਨਾਲ ਖੜੇ ਆ ਬਿਲਕੁਲ ਪਰਚਾ ਕਰਾ ਕੇ ਉਠਾਂਗੇ ਸੋ ਨਿਹੰਗ ਸੁਰੀਆ ਕਾਲੇ ਜੇ ਦੇ ਹੁਣ ਹਲੇ ਤਾਂ ਸ਼ੁਰੂ ਹੋਇਆ ਕੰਮ ਜੇਕਰ ਇਹਨਾਂ ਨੂੰ ਫੜ ਕੇ ਪੁਲਿਸ ਨੇ ਅੰਦਰ ਨਾ ਦਿੱਤਾ ਉਹ ਕਹ ਉਹਨਾਂ ਦਾ ਮਤਲਬ ਅਸੀਂ ਪ੍ਰਸ਼ਾਸਨ ਨੂੰ ਮਹੀਨਾ ਦੰਦਿਆ ਇਹ ਮਹੀਨਾ ਦੰਦਣ ਜੋ ਕੋ ਮਰਜ਼ੀ ਕਰਦੇ ਹੋਣ ਜੇ ਨਾ ਕੀ ਦਿੱਤਾ ਤੇ ਕੱਲ ਨੂੰ ਭੱਡੇ ਵੱਧਣਗੇ ਤੇ ਸਾਰਾ ਕੁਝ ਬੰਦ ਮਿਲੂਗਾ ਤੁਹਾਨੂੰ ਅੱਜ ਅਸੀਂ ਆਪਣੇ ਜਥੇਬੰਦੀ ਦੇ ਮਿੱਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਹਾਂ ਡਾਂਡੇ ਵੱਲ ਨੂੰ ਜਾ ਰਹੇ ਸੀਗੇ ਤੇ ਜਦੋਂ ਅਸੀਂ ਟੋਲ ਪਲਾਜ਼ਾ ਚਲਾੰਗ ਤੇ ਆਏ ਹਾਂ ਤੇ ਗੱਡੀ ਮੇਰੀ ਲੰਘ ਗਈ ਆ ਦੂਜੀ ਗੱਡੀ ਜਿਹੜੀ ਮਗਰ ਆਉਂਦੀ ਸੀ ਉਸ ਗੱਡੀ ਨੂੰ ਟੋਲ ਪਲਾZA ਚਲਾੰਗ ਵਾਲੇ ਜਦੋਂ ਮੋਰੇ ਬੈਰੀਅਰ ਕਰਤਾ ਰੋਕ ਕੇ ਕਹਿਣ ਲੱਗੇ ਟੈਕਸ ਭਾਓ ਉਹਨੇ ਕਾਰਡ ਦਿਖਾ ਲਿਆ ਸਾਡੇ ਕੋ ਕਾਰਡ ਆ ਕਹਿੰਦੇ ਇੱਥੇ ਕਾਰਡ ਨਹੀਂ ਚੱਲਦਾ ਕਾਰਡ ਵੜ ਕੇ ਜੇਬ ਚ ਖੋਲਿਆ ਤੇ ਕਿਹਾ ਝੰਡਾ ਚੱਲਦਾ ਕਾਰਡ ਲੈ ਕੇ ਇਹਨੂੰ ਬੰਦਾ ਦੌੜ ਗਿਆ ਇੱਕ ਤਾਂ ਸਾਡੇ ਡਾਕੂਮੈਂਟ ਖੋਏ ਦੂਜਾ ਉਸ ਤੋਂ ਬਾਅਦ ਟੋਲ ਫਲਾਤੀਆਂ ਦਾ ਕੋਈ ਇੱਥੇ ਮੈਨੇਜਰ ਸੋਨੂ ਸੋਨੂ ਆ ਹੋਰ ਬੰਦਿਆਂ ਨੂੰ ਹਿਸ਼ਾਰਾ ਕਰਕੇ ਹਜੂਮ ਦਾ ਹਜੂਮ ਸਾਡੇ ਮਗਰ ਲਾਤਾ ਜਿਹਦੇ ਵਿੱਚ ਸਾਡੇ ਕਰਾਰਾਂ ਦੀ ਵੀ ਆਬਦੀ ਹੋਈ ਆ ਸਾਡੀਆਂ ਦਸਤਾਰਾਂ ਨੂੰ ਹੱਥ ਪਾਇਆ ਤੇ ਜੋ ਕੋਈ ਬੋਲੇ ਆ ਉਹ ਵੀ ਬਹੁਤ ਅਫਤਾਰ ਵੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀਆਂ ਆਗੂਆਂ ਨੂੰ ਫੋਨ ਕੀਤੇ ਆਪਣੇ ਵਰਕਰਾਂ ਨੂੰ ਫੋਨ ਕੀਤੇ ਉਦੋਂ ਫੇ ਜਦੋਂ ਇਹ ਇਕੱਠੇ ਹੋਇਆ ਪਲਾਜ਼ਾ ਫਰੀ ਕਰਦੇ ਆ ਅੱਜ ਦੀ ਟੋਲ ਪਲਾਜ਼ਾ ਫਰੀ ਕਰਕੇ ਬੈਠੇ ਆ ਜਿੰਨਾ ਚਿਰ ਇਹਨਾਂ ਦੇ ਉੱਤੇ ਇਹਨਾਂ ਦੇ ਗੁੰਡੇਾਂਾਂ ਦੇ ਨਹੀਂ ਪਰਚਾ ਹੋ ਜਾਂਦਾ ਸੋਨੂ ਆ ਸੋਨੂ ਦੀ ਟੀਮ ਆ ਸੋਨੂ ਨੇ ਸਾਰਾ ਹਿਆਰਾ ਕਰਕੇ ਲੜਾਈ ساری ਸੋਨੂ ਨੇ ਵਧਾਈ ਆ ਨਾਲ ਇੱਕ ਮੁੰਡਾ ਹੋਰ ਗਿਆਨੀ ਸੀਗਾ ਜਿੰਨਾ ਚਿਰ ਇਹਨਾਂ ਦੇ ਪਰਚਾ ਨਹੀਂ ਹੁੰਦਾ ਉਹਨਾਂ ਜਰ ਕਿਸੇ ਵੀ ਕੀਮਤ ਵਿੱਚ ਇਹ ਟੋਲ ਪਲਾਜ਼ਾ ਨਹੀਂ ਛੱਡਿਆ ਜਾਊਗਾ ਨਹੀਂ ਉਹਨਾਂ ਜਰ ਜਾਵਾਂਗੇ ਮਰਨਾ ਮਨਜ਼ੂਰ ਹੈ ਵੀਡੀਓ ਸਾਡੇ ਕੋਲ ਆ ਬਣੀਆਂ ਆ ਕੈਮਰੇ ਆ ਦੇ ਵਿੱਚ ਆਨ ਰਿਕਾਰਡ ਆ ਜੋ ਕੁਝ ਨਹੀਂ ਕੀਤਾ ਮੰਦ ਭਾਗਾ ਲੋਕ ਦੂਰੋਂ ਦਰਾਡੇੋਂ ਚੱਲ ਕੇ ਕੋਈ ਹਮਾਦਲ ਤੋਂ ਕੋਈ ਕਿਧਰੋਂ ਦਿੱਲੀੋਂ ਆਵਿਆ ਤੇ ਲੋਕਾਂ ਦੇ ਨਾਲ ਇੱਥੇ ਤੱਕ ਨਹੀਂ ਇੱਥੇ ਪੰਜਾਬ ਦੇ ਵਿੱਚੋਂ ਇਹ ਸਟੋਲ ਬਲਾਜਰ ਗੁੰਡਾ ਕਰਦੀ ਹੁੰਦੀ ਆ ਪਰ ਜੇ ਗੁੰਡਾ ਕਰਦੀ ਇਹਨਾਂ ਦੀ ਬੰਦ ਕਰਨ ਦੇ ਲਈ ਅਸੀਂ ਧਰਨਾ ਲਈ ਬੈਠੇ ਆ ਉਹ ਨਜ਼ਰ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਸਰਕਾਰ ਪ੍ਰਸ਼ਾਸਨ ਇਹਨਾਂ ਗੁੰਡੇਆਂ ਅਨਸਰਾਂ ਦੇ ਉੱਤੇ ਨਹੀਂ ਕਾਰਵਾਈ ਕਰਕੇ ਇਹਨਾਂ ਨੂੰ ਫੜ ਕੇ ਅੰਦਰ ਦਿੰਦੀ ਸਾਰੇ ਸਾਰੇ ਮੈਂ ਤੇ ਇੱਥੇ ਉਦੋਂ ਮੌਜੂਦ ਨਹੀਂ ਸੀਗਾ ਮੈਂ ਤਾਂ ਬਾਹਰ ਸੀਗਾ ਮੈਨੂੰ ਕਾਲ ਆਈ ਸੀਗੀ ਵੇ ਇਦਾਂ ਕਰਕੇ ਕੋਸ਼ਿਸ਼ ਇੱਥੇ ਬੰਦੀ ਵਾਲੀ ਗੱਡੀ ਦੇ ਨਾਲ ਨਾ ਕੋ ਮਤਲਬ ਪ੍ਰੋਬਲਮ ਜੀ ਹੋਈ ਆ ਤੇ ਉਦੋਂ ਮੈਂ ਆਇਆ ਪਰ ਮੈਂ ਆਣ ਕੇ ਚਲੋ ਦੇਖਿਆ ਆਪਾਂ ਸੀਸੀਟੀਵੀ ਵੀ ਦੇਖੀ ਆ ਤੇ ਉਸ ਟਾਈਮ ਮੈਂ 15-20 ਮਿੰਟ ਬਾਅਦ ਆਇਆ ਜੋ ਵੀ ਇਨਸੀਡੈਂਟ ਹੋਇਆ ਸੀ ਠੀਕ ਹੈ ਜੀ ਉਸ ਤੋਂ ਬਾਅਦ ਚਲੋ ਸ਼ਾਂਤ ਕਰਵਾਇਆ ਦੋਲੇ ਆਪਾਂ ਬੈਠ ਕੇ ਗੱਲ ਕੀਤੀ ਆ ਪਰ ਇਹ ਅਚਲੀ ਨਾ ਹੋਇਆ ਕੀ ਸੀ ਵੀ ਦੋ ਜਥੇਬੰਦੀਆਂ ਰਾਜੇਵਾਲ ਯੂਨੀਅਨ ਦੀਆਂ ਗੱਡੀਆਂ ਸੀਗੀਆਂ ਇੱਕ ਦੇ ਮੋੜੇ ਝੰਡਾ ਲੱਗਾ ਸੀ ਇੱਕ ਲੈਨ ਚੋਂ ਨਿਕਲ ਗਈ ਆ ਉਹਦੀ ਵੀ ਸੀਸੀਟੀਵੀ ਹੈਗੀ ਆ ਇੱਕ ਦੇ ਮੋੜੇ ਝੰਡਾ ਨਹੀਂ ਸੀ ਲੱਗਾ ਜਿਹੜਾ ਕਿ ਮੁੰਡਿਆਂ ਨੇ ਇੱਥੇ ਰੋਕਿਆ ਤੇ ਆਈ ਕਾਰ ਉਹਨਾਂ ਨੇ ਕਿਹਾ ਜੀ ਵੈਲਟ ਨਹੀਂਗਾ ਤੁਸੀਂ ਝੰਡਾ ਲਾਓ ਇਸ ਚੀਜ਼ ਤੋਂ ਹੀ ਉਹਨਾਂ ਦੀ ਟਕਰਾਰ ਹੋਈ ਆ ਤੇ ਇੱਕ ਦੂਜੇ ਨਾਲ ਖੇਚਤ ਹੋਈ ਆ ਬਾਕੀ ਜੋ ਵੀ ਇੱਥੇ ਹੋਇਆ ਉਹ ਸਾਰਾ ਸੀਸੀਟੀਵੀ ਵਿੱਚ ਹੈ ਕਿਉਂਕਿ ਟੋਲ ਪਲਾਜ ਤੇ ਘੱਟੋ ਘੱਟ 100 ਕੈਮਰਾ ਲੱਗਾ ਹੋਇਆ ਹੈ ਤੇ ਇੱਥੇ ਬੜਾ ਸ਼ਾਂਤ ਮੋਲ ਸੀ ਕੁਝ ਨਹੀਂਗਾ ਉਦੋਂ ਬਾਅਦ ਚ ਕੁਝ ਪਰਸਨਲ ਰੰਜਿਸ਼ ਕਰਕੇ ਪਰਸਨਲ ਨਹੀਂ ਨਾ ਰੰਜਿਸ਼ ਕਰਕੇ ਬਾਬਾ ਲਖਵੀਰ ਸਿੰਘ ਤੇ ਇੱਕ ਉਹਨਾਂ ਦਾ ਬਰਦਰ ਆ ਤਲਵਿੰਦਰ ਉਹ ਉੱਥੇ ਆ ਗਿਆ ਜੀ ਉਹਨਾਂ ਨੇ ਮੁੜ ਕੇ ਰੋਡ ਵੀ ਅੱਧਾ ਪਾਉਣਾ ਕਿ ਡਾ ਬਲੌਕ ਕੀਤਾ ਗਾਲੀ ਗਲੋਚ ਵੀ ਇੱਥੇ ਕਾਫੀ ਮਤਲਬ ਹੋਇਆ ਸਾਰਾ ਸੀਸੀਟੀਵੀ ਦੇ ਵਿੱਚ ਆ ਸਾਡੇ ਮੁਲਾਜ਼ਮਾਂ ਦੇ ਕਿੰਨੇ ਜੰਤਾ ਮੁਲਾਜ਼ਮਾਂ ਸੱਟ ਲੱਗੀ ਆ ਜੀ ਇੱਕ ਮੁੰਡਾ ਵਿਜੇ ਆ ਉਹ ਐਡਮਿਟ ਆ ਇੱਕ ਲੇਡੀ ਸੀਗੀ ਉਹਦਾ ਨਾਲ ਥੱਚ ਤੋਂ ਹੀ ਕੀਤੀ ਗਈ ਉਹਨੂੰ ਗਾਲੀ ਗਲੋਚ ਵੀ ਕੀਤਾ ਗਿਆ ਉਹਨੂੰ ਗਲਤ ਟੱਚ ਵੀ ਕਰਨ ਵੀ ਕੀਤਾ ਗਿਆ ਨਾਲ ਠੀਕ ਆ ਜੀ ਔਰ ਉਹਦੇ ਇੱਕ ਸੱਟ ਪੈਰ ਤੇ ਡੰਡਾ ਵੀ ਮਾਰਿਆ ਇਹਨਾਂ ਨੇ ਕਿਸਾਨਾਂ ਨੇ ਜੀ ਕਿਹੜੇ ਆ ਆਈ ਕਾਰਡ ਤੁਸੀਂ ਮੋੜੇ ਜੀ ਇਹ ਆਈ ਕਾਰਡ ਸਾਰੇ ਝਾਲੀ ਆ ਜੀ ਆ ਇਹ ਆਈ ਕਾਰਡ ਜਿੰਨੇ ਵੀ ਹੈਗੇ ਆ ਨਾ ਇਹ ਸਾਰੇ ਫੋਟੋਕਾਪੀਆਂ ਕਰਾ ਕਰਾ ਕੇ ਘਟੂ ਘਟ ਸਾਡੇ ਕੋਲ ਹਜ਼ਾਰਾਂ ਕਾਰਡ ਲੱਖਾਂ ਚ ਕਾਰਡ ਪਿਆ ਇੱਥੇ ਤੇ ਇਸ ਕਰਕੇ ਅਸੀਂ ਵੀ ਮਤਲਬ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਜੱਥੇਬੰਦੀ ਦਾ ਕਾਰਡ ਰੀਜਨਲ ਆ ਜਾਂ ਡੁਪਲੀਕੇਟ ਆ ਇਸ ਕਰਕੇ ਜਦੋਂ ਪਿੱਛੇ ਜੇ ਲੁਧਿਆਣੇ ਟੋਲ ਤੇ ਮਤਲਬ ਧਰਨਾ ਲੱਗਾ ਸੀ ਉਹਨਾਂ ਨੇ ਖੁਦ ਕਿਹਾ ਸੀਗਾ ਵੀ ਸਾਡੀ ਕਾਈ ਕਾਰਡ ਜਿਹੜਾ ਹੈਗਾ ਇੱਕ ਪਛਾਣ ਪੱਤਾ ਰਕਸਾਨ ਜੱਥੇਬੰਦੀ ਦੀ ਵੀ ਆਈ ਕਾਰ ਟੋਲ ਫਰੀ ਵਾਸਤੇ ਨਹੀਂਗਾ ਹਾਂ ਜਦੋਂ ਇੱਥੇ ਬਿੱਲਾ ਲੱਗਾ ਹੋਊਗਾ ਮੋਰੇ ਝੰਡਾ ਲੱਗਾ ਹੋਊਗਾ ਦਸਤਾਰ ਲਾਈ ਆ ਗਾਤਰੇ ਤੋਂ ਫੜ ਕੇ ਨੇ ਤੂਆ ਸੋ ਇਨਾ ਜ਼ਿਆਦਾ ਧੱਕਾ ਹੋ ਰਿਹਾ ਆ ਇਹ ਜਿਹੜਾ ਟੂਲਪਲਾਜਾ ਇਹ ਵੈਸੇ ਵੀ ਕਾਗਜ਼ਾਂ ਵਿੱਚ ਗਲਤ ਲੱਗਾ ਹੋਇਆ 10 ਕਿਲੋਮੀਟਰ ਜਲੰਧਰਵਾਲ ਨੂੰ ਜਾਂਦਾ ਇਹ ਇਹ ਹੁਸ਼ਾਰਪੁਰ ਜ਼ਿਲ੍ਹੇ ਲੱਗਾ ਹੋਇਆ ਹੁਸ਼ਾਰਪੁਰ ਜ਼ਿਲ੍ਹੇ ਚ ਇਹਦੀ ਜਿਹੜੀ ਜਗ੍ਹਾਉ ਨਹੀਂ ਬਣਦੀ ਇਹਦੀ ਜਗ੍ਹਾ ਜਿਹੜੀ ਗਾਂ ਜਲੰਧਰਵਾਲ ਨੂੰ ਬਣੀ 10 ਕਿਲੋਮੀਟਰ ਗਾਂ ਜਾ ਕੇ ਕਿਉਂਕਿ ਜਿਹੜਾ ਮਾਨਸਰ ਟੂਲਪਲਾਜਾ ਲੱਗਾ 40 ਕਿਉਂ ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਕਿ 40 ਕਿਲੋਮੀਟਰ ਦੇ ਏਰੀਆ ਦੇ ਵਿੱਚ ਟੂਲਪਲਾਜਾ ਨਹੀਂ ਲਾ ਸਕਦੇ ਤੇ ਜੜ ਕੇ ਇਹ ਉਹਦੇ ਅੰਦਰ ਲੱਗਾ ਹੋਇਆ ਤੋਂ 10 ਕਿਲੋਮੀਟਰ ਗਾਂ ਜਾ ਕੇ ਡੁੱਬੇ ਚਾ ਲੱਗਦਾ ਗਲਤ ਡੁੱਬੇ ਚਾ ਲੱਗਾ ਹੋਇਆ ਤੇ ੱੱਕਾ ਇੰਨਾ ਇੱਕ ਬੰਦੇ ਦੇ ਨਹੀਂ ਬਹੁਤ ਬੰਦਿਆਂ ਨੇ ਇਦਾਂ ਜਿੱਦਾਂ ਕੋਈ ਜੰਮੂ ਆਉਂਦਾ ਕੋ ਦਿੱਲੀੋਂ ਆਉਂਦਾ ਕੋਈ ਫਗਵਾੜੇੋਂ ਕੋ ਲੁਧਿਆਣੇੋਂ ਦਾ ਇੱਥੇ ਬੱਤਮੀ ਜੀ ਕਾਦੇ ਬੰਦਿਆਂ ਦੇ ਜੁੱਤੀਆਂ ਮਾਰਦੇ ਆ ਉਹ ਸਿਰਫ ਬੰਦੇ ਡਰਦੇ ਕਰਨ ਦੇ ਵਿੱਚ ਚਲੋ ਅਸੀਂ ਕੀ ਪਰਚਾ ਕਰਾਉਣਾ ਆ ਵੀ ਇਹ ਦਵਾ ਲੈਂਦੇ ਇੱਥੇ ਕੁੱਟ ਕੱਟ ਕੇ ਇੱਕ ਨਹੀਂ ਇਹ ਪਹਿਲੀ ਵਾਰ ਦਾ ੱੱਕਾ ਨਹੀਂ ਬਹੁਤ ਵਾਰੀ ੱੱਕਾ ਹੋਇਆ ਤੇ ਸੋ ਜਿਹੜੀ ਜ਼ਹਿਦਾ ਜੀ ਹੁਣਾਂ ਜੀ ਨਹੀਂ ਦਸਾਦੀ ਜਿਹੜੀ ਵਿਆਧਵੀ ਕੀਤੀ ਆ ਸੋ ਪੂਰੀ ਭਾਰ ਦੀ ਕਿਸਾਨ ਜੁਨੇ ਨਿਹੰਗ ਸਿੰਘ ਜਥੇਵੰਦੀ ਜਿੰਨੀਆਂ ਜਥੇਵੰਦੀ ਅਸੀਂ ਡਟ ਕੇ ਨਾਲ ਖੜੇ ਆ ਬਿਲਕੁਲ ਪਰਚਾ ਕਰਾ ਕੇ ਉਠਾਂਗੇ ਸੋ ਨਿਹੰਗ ਸ੍ਰੀ ਅਕਾਲ ਜੇ ਦੇ ਹੁਣ ਅੱਲ ਤੋਂ ਸ਼ੁਰੂ ਹੋਇਆ ਕੰਮ ਜੇਕਰ ਇਹਨਾਂ ਨੂੰ ਫੜ ਕੇ ਪੁਲਿਸ ਨੇ ਅੰਦਰ ਨਾ ਦਿੱਤਾ ਉਹ ਕੋ ਉਹਨਾਂ ਦਾ ਮਤਰੇ ਵੀ ਅਸੀਂ ਪ੍ਰਸ਼ਾਸਨ ਨੂੰ ਮਹੀਨਾ ਦੰਦੇ ਆ ਇਹ ਮਹੀਨਾ ਦੰਦਣ ਜੋ ਕੋ ਮਰਜ਼ੀ ਕਰਦੇ ਹੁਣ ਜੇ ਨਾ ਕੀ ਦਿੱਤਾ ਤੇ ਕੱਲ ਨੂੰ ਵੱਡੇ ਵੱਧ ਤੇ ਸਾਰਾ ਕੁਝ ਬੰਦ ਮਿਲੂਗਾ ਤੁਹਾਨੂੰ ਅੱਜ ਅਸੀਂ ਆਪਣੇ ਜਥੇਬੰਦੀ ਦੇ ਮਿੱਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਆਂਡੇਵਾਲ ਨੂੰ ਜਾ ਰਹੇ ਸੀਗੇ ਤੇ ਜਦੋਂ ਅਸੀਂ ਟੋਲ ਪਲਾਜ਼ਾ ਚਲਾੰਗ ਤੇ ਆਏ ਆ ਤੇ ਗੱਡੀ ਮੇਰੀ ਲੰਘ ਗਈ ਆ ਦੂਜੀ ਗੱਡੀ ਜਿਹੜੀ ਮਗਰ ਆਉਂਦੀ ਸੀਗੀ ਉਸ ਗੱਡੀ ਨੂੰ ਟੋਲ ਪਲਾਜ਼ਾ ਚਲਾੰਗ ਵਾਲੇ ਜਦੋਂ ਮੋਰੇ ਬੈਰੀਅਰ ਕਰਤਾ ਰੋਕ ਕੇ ਕਹਿਣ ਲੱਗੇ ਖ ਸਕਦਾ ਉਹਨੇ ਕਾਰਡ ਦਿਖਾਇਆ ਸਾਡੇ ਕੋ ਕਾਰਡ ਆ ਕਹਿੰਦੇ ਇੱਥੇ ਕਾਰਡ ਨਹੀਂ ਚੱਲਦਾ ਕਾਰਡ ਵੜ ਕੇ ਜੇਬ ਚ ਖੋਲਿਆ ਤੇ ਕੰਨਾ ਝੰਡਾ ਚੱਲਦਾ ਕਾਰਡ ਲੈ ਕੇ ਇਹਨੂੰ ਬੰਦਾ ਦੌੜ ਗਿਆ ਇੱਕ ਤਾਂ ਸਾਡੇ ਡਾਕੂਮੈਂਟ ਖੋਏ ਦੂਜਾ ਉਸ ਤੋਂ ਬਾਅਦ ਟੋਲ ਫਲਾਤੀ ਵਾਲਿਆਂ ਦਾ ਕੋਈ ਇੱਥੇ ਮੈਨੇਜਰ ਥੋਨੂ ਥੋਨੂ ਆ ਔਰ ਬੰਦਿਆਂ ਨੂੰ ਹਿਸ਼ਾਰਾ ਕਰਕੇ ਹਜੂਮ ਦਾ ਹਜੂਮ ਸਾਡੇ ਮਗਰ ਲਾਤਾ ਗੇਲੇ ਬਤਾਂ ਸਾਡੇ ਕਰਕਾਰਾਂ ਦੀ ਵੀ ਆਬਦੀ ਹੋਈ ਆ ਸਾਡੀਆਂ ਦਸਤਾਰਾਂ ਨੂੰ ਹੱਥ ਪਾਇਆ ਤੇ ਜੋ ਕੋਈ ਬੋਲੇ ਆ ਉਹ ਵੀ ਬਹੁਤ ਅਫਸਰ ਵੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀਆਂ ਦੇ ਆਗੂਆਂ ਨੂੰ ਫੋਨ ਕੀਤੇ ਆਪਣੇ ਵਰਕਰਾਂ ਨੂੰ ਬੁਣ ਕੇਤੇ ਉਦੋਂ ਫੇ ਜਦੋਂ ਇਹ ਇਕੱਠੇ ਹੋਇਆ ਪੁਲਜਾ ਫ੍ਰੀ ਕਰਦੇ ਆ ਅੱਜ ਅਸੀਂ ਟੋਲ ਪੁਲਜਾ ਫ੍ਰੀ ਕਰਕੇ ਬੈਠੇ ਆ ਜਿੰਨਾ ਚਿਰ ਇਹਨਾਂ ਦੇ ਉੱਤੇ ਇਹਨਾਂ ਦੇ ਗੁੰਡੇ ਅਸਰਾਂ ਦੇ ਨਹੀਂ ਪਰਚਾ ਹੋ ਜਾਂਦਾ ਸੋਨੂ ਆ ਸੋਨੂ ਦੀ ਟੀਮ ਆ ਸੋਨੂ ਨੇ ਸਾਰਾ ਖਿੜਾ ਕਰਕੇ ਲੜਾਈ ਦਾ ਨਹੀਂ ਸੋਨੂੰ ਨੇ ਵਧਾਈ ਆ ਨਾਲ ਇੱਕ ਮੁੰਡਾ ਹੋਰ ਗਿਆਨੀ ਸੀਗਾ ਜਿੰਨਾ ਚਿਰ ਇਹਨਾਂ ਦੇ ਪਰਚਾ ਨਹੀਂ ਹੁੰਦਾ ਉਹਨਾਂ ਚਿਰ ਕਿਸੇ ਵੀ ਕੀਮਤ ਵਿੱਚ ਇਹ ਟੋਲ ਪਲਾਜ਼ਾ ਨਹੀਂ ਛੱਡਿਆ ਜਾਊਗਾ ਨਹੀਂ ਉਹਨਾਂ ਚਿਰ ਜਾਵਾਂਗੇ ਮਰਨਾ ਮਨਜ਼ੂਰ ਹੈ ਵੀਡੀਓ ਸਾਡੇ ਕੋਲ ਆ ਬਣੀਆਂ ਆ ਕੈਮਰੇਆ ਦੇ ਵਿੱਚ ਔਰ ਰਿਕਾਰਡ ਆ ਜੋ ਕੁਝ ਨਹੀਂ ਕੀਤਾ ਮੰਦ ਭਾਗਾ ਲੋਕ ਦੂਰੋਂ ਰਾਡਿਓ ਚੱਲ ਕੇ ਕੋਈ ਹਮਾਤਲ ਤੋਂ ਕੋਈ ਕਿਧਰੋਂ ਦਿੱਲੀੋਂ ਆ